ਹਾਂਜੀ, ਤੁਹਾਡਾ ਕੀ ਨਾਮ ਹੈ, ਕੀ ਤੁਹਾਡਾ ਅਹੁਦਾ ਹੈ, ਕਿੱਥੇ ਪੋਸਟਡ ਹੋ?
ਠੀਕ ਹੈ ਜੀ। ਮੈਂ doctor Parminder Singh, professor and head, department of floriculture, PAU Ludhiana.
ਇਹ ਜੋ ਜਿਹੜਾ ਹੈਗਾ ਜੀ ਕਨਸੈਪਟ ਟੂਲਿਪ ਗਾਰਡਨ ਦਾ, ਕੀ ਹੈ ਇਹ?
ਪਾਉਣੇ ਦਾ ਕਰਨਾ ਟਿਊਲਿਪ ਗਾਰਡਨ ਦਾ ਕਨਸੈਪਟ ਜਿਹੜਾ ਅਸੀਂ ਯੂਨੀਵਰਸਿਟੀ ਦੇ ਵਿੱਚ ਇਸ ਵਾਰੀ ਪਹਿਲੇ ਸਾਲ ਲਾਇਆ ਹੈ, ਮਕਸਦ ਸਿਰਫ ਇੰਨਾ ਕੁ ਹੈ ਵੀ ਜਿਹੜੇ ਲੋਕ ਟਿਊਲਿਪ ਗਾਰਡਨ ਦੇਖਣ ਲਈ ਸ੍ਰੀਨਗਰ ਜਾਂਦੇ ਹੈ, ਉਹਨਾਂ ਨੂੰ ਕੁਛ ਨਾ ਕੁਛ, ਜਿਹੜੇ ਨਹੀਂ ਜਾ ਸਕਦੇ, ਘੱਟੋ ਘੱਟ ਉਹਨਾਂ ਨੂੰ ਦੇਖਣ ਨੂੰ ਟਿਊਲਿਪ ਦੇ ਫਲਾਵਰਸ ਇੱਥੇ ਮਿਲਣ। ਉਹਦੇ ਵਿੱਚ ਅਸੀਂ 2000 ਬਲਬ ਜਿਹੜੇ ਲਾਏ ਨੇ, ਉਹਨਾਂ 'ਚ 8 ਕਿਸਮਾਂ ਨੇ, 250-250 ਬਲਬ ਹਰ ਇੱਕ ਕਿਸਮ ਦਾ ਲਾਇਆ ਅਤੇ ਇਸ ਵੇਲੇ ਉਹ ਫੁੱਲਾਂ 'ਚ ਆ, ਪੰਜ ਚਾਰ ਕਿਸਮਾਂ ਉਹਨਾਂ ਦੇ ਵਿੱਚੋਂ ਫੁੱਲਾਂ 'ਚ ਆ ਚੁੱਕੀਆਂ ਨੇ ਜੀ। ਸੋ ਅਸੀਂ 8 ਕਿਸਮਾਂ ਟਿਊਲਿਪ ਦੀਆਂ ਲਾਈਆਂ ਨੇ। ਉਹਦੇ ਨਾਲ ਨਾਲ ਅਸੀਂ ਕੁਛ ਹੋਰ ਬਲਬ, ਜਿਹੜੇ ਬਲਬ ਵਾਲੇ ਫੁੱਲ ਨੇ, ਜਿਹੜੇ ਐਗਜ਼ੋਟਿਕ ਕਹਿ ਦਿੰਦੇ ਹਾਂ, ਜਿਹੜੇ ਸਾਡੀਆਂ ਕੰਡੀਸ਼ਨਸ ਦੇ ਵਿੱਚ ਨਹੀਂ ਹੋ ਸਕਦੇ, ਉਹ ਗਾਰਡਨ ਨੂੰ, ਕਿਉਂਕਿ ਜਿਹੜੇ ਵਿਜ਼ਟਰਸ ਆਉਣ ਉਹਨਾਂ ਨੂੰ ਟਿਊਲਿਪ ਦੇ ਨਾਲ ਨਾਲ ਹੋਰ ਵੀ ਫੁੱਲ ਦੇਖਣ ਨੂੰ ਮਿਲਣ, ਉਸ ਦੇ ਲਈ ਅਸੀਂ ਨਰਗਸ, ਜਿਹਨੂੰ ਨਾਰਸਿਸਸ ਵੀ ਕਹਿੰਦੇ ਹਾਂ, ਡੈਫੋਡਿਲਸ, ਇਕਸੀਆ, ਮਸਕੈਰੀ, ਹਾਇਸੈਂਥ, ਲਿਲੀਅਮ ਨਾਂ ਦੇ ਵੀ ਇਹ ਫੁੱਲਾਂ ਦੇ ਬੂਟੇ ਲਾਏ ਨੇ। ਔਰ ਇਹਨਾਂ ਦੇ ਵਿੱਚੋਂ ਸਾਰੀਆਂ ਆਲਮੋਸਟ ਨਰਗਸ ਨੂੰ ਫੁੱਲ ਖਤਮ ਹੋ ਗਏ ਹੈ, ਡੈਫੋਡਿਲ ਸ਼ੁਰੂ ਹੋ ਰਹੀ ਹੈ, ਟਿਊਲਿਪ ਦੀਆਂ 4-5 ਕਿਸਮਾਂ 'ਚ ਆ ਗਏ ਹੈ, ਹਾਇਸੈਂਥ ਆ ਗਿਆ ਹੈ, ਹਫ਼ਤੇ 10 ਦਿਨ 'ਚ ਖਤਮ ਹੋ ਜਾਏਗਾ, ਮਸਕੈਰੀ ਸ਼ੁਰੂ ਹੋ ਰਿਹਾ, ਲਿਲੀਅਮ ਸ਼ੁਰੂ ਹੋ ਰਿਹਾ ਜੀ।
ਇਹਦਾ ਕਿਸਾਨੀ ਨੂੰ ਕੋਈ ਫਾਇਦਾ ਹੋ ਸਕਦਾ ਜੀ? ਇਹਨਾਂ ਦਾ ਕੋਈ ਇਹ ਡਾਇਵਰਸੀਫਿਕੇਸ਼ਨ ਲਈ ਇਹਨੂੰ ਕਿਤੇ ਯੂਜ਼ ਕੀਤਾ ਜਾ ਸਕਦਾ? ਇਹਦਾ ਕੀ ਫਾਇਦਾ ਹੈ?
ਇਹਦੇ ਬਾਰੇ 'ਚ ਤਾਂ ਜਿਹੜੀ ਇਹਦਾ ਵਪਾਰਕ ਪੱਖ ਹੈ ਉਹ ਆਉਣ ਵਾਲੇ ਸਮੇਂ 'ਚ ਦੱਸ ਸਕਾਂਗੇ, ਕਿਉਂਕਿ ਇਸ ਸਾਲ ਪਹਿਲੇ ਸਾਲ ਇੰਟਰੋਡਿਊਸ ਕੀਤਾ ਹੈ। ਪਰ ਇਹਨਾਂ ਦੇ ਵਿੱਚੋਂ ਜਿਹੜੀ ਇੱਕ ਕਿਸਮ ਲਿਲੀਅਮ ਦੀ ਲਾਈ ਹੈ, ਲਿਲੀਅਮ ਦਾ ਆਲਰੇਡੀ ਕਿਉਂਕਿ ਵਪਾਰਕ ਪੱਖ ਤੋਂ ਖੇਤੀ ਹੋ ਰਹੀ ਹੀ ਹੈ, ਦਿੱਲੀ ਦੇ ਨੇੜੇ ਦੀ ਮੰਡੀਆਂ ਜਿਹੜੇ ਜਿਹੜੇ ਜ਼ਿਮੀਂਦਾਰ ਨੇ ਹਰਿਆਣੇ ਵਾਲੇ ਉਹ ਜ਼ਿਆਦਾ ਕਰਦੇ ਨੇ, ਪਰ ਪੰਜਾਬ ਦੇ ਵਿੱਚ ਵੀ ਇਹਦੀ ਖੇਤੀ ਲਾਹੇਵੰਦ ਹੈ।
ਇਹ ਤੋਂ ਕਿੰਨਾ ਕੁ ਫਾਇਦਾ ਹੋਣ ਜਾ ਰਿਹਾ? ਕਿਹੜੀਆਂ ਵੈਰਾਈਟੀਆਂ ਨੂੰ ਤੁਸੀਂ ਪ੍ਰੈਫਰ ਕਰਦੇ ਹੋ?
ਲਿਲੀਅਮ ਦੇ ਵਿੱਚ ਨਾ ਜੀ ਤਿੰਨ ਤਰ੍ਹਾਂ ਦੀਆਂ ਕਿਸਮਾਂ ਆਉਂਦੀਆਂ ਨੇ। ਇੱਕ ਕਹਿੰਦੇ ਆ ਜੀ ਏਸ਼ੀਆਟਿਕ ਲਿਲੀ ਹੈ, ਦੂਸਰੀ ਹੈ ਓਰੀਐਂਟਲ ਲਿਲੀ ਹੈ, ਤੀਸਰੀ ਈਸਟਰ ਲਿਲੀ ਹੈ। ਇਹਨਾਂ ਦੇ ਵਿੱਚੋਂ ਜਿਹੜੇ ਓਰੀਐਂਟਲ ਲਿਲੀ ਹੈ ਉਹ ਖੁਸ਼ਬੂਦਾਰ ਫੁੱਲਾਂ ਵਾਲੀ ਹੈ। ਜਿਹੜੀ ਈਸਟਰ ਲਿਲੀ ਹੈ ਉਹ ਖਾਸ ਕਰਕੇ ਈਸਟਰ ਡੇਜ਼ ਦੇ ਵਿੱਚ, ਜਦੋਂ ਅਪ੍ਰੈਲ ਦੇ ਵਿੱਚ ਉਹ ਈਸਟਰ ਡੇ ਆਉਂਦੇ, ਉਦੋਂ ਹੀ ਜ਼ਿਆਦਾ ਇੰਪੋਰਟੈਂਸ ਰਹਿੰਦੀ ਹੈ। ਪਰ ਇਸ ਜਿਹੜੇ ਏਸ਼ੀਆਟਿਕ ਹੈ, ਏਸ਼ੀਆਟਿਕ ਦੀ ਜਿਹੜੀਆਂ ਤਿੰਨੇ ਤਰ੍ਹਾਂ ਦੀਆਂ ਕਿਸਮਾਂ ਨੇ, ਇਹਨਾਂ ਦੀ ਟੈਂਪਰੇਚਰ ਰਿਕੁਆਇਰਮੈਂਟ ਜਿਹੜੀ ਲੋਅਰ ਸਾਈਡ 'ਤੇ ਹੈ, ਮਤਲਬ ਇਹ ਟੈਂਪਰੇਟ ਜ਼ੋਨ ਦੀਆਂ ਕਿਸਮਾਂ ਨੇ, ਪਰ ਸਾਡੀਆਂ ਕੰਡੀਸ਼ਨਸ ਦੇ ਲਈ ਇਹਨਾਂ ਦੇ ਵਿੱਚ ਕੁਝ ਹਾਈਬ੍ਰਿਡ ਬਣੇ ਹੋਏ ਆ, ਜਿਨ੍ਹਾਂ ਨੂੰ LA ਜਾਂ LO ਹਾਈਬ੍ਰਿਡਸ ਕਹਿ ਦਿੰਦੇ ਆ। ਉਹ LA ਦਾ ਮਤਲਬ ਹੈ ਲੌਂਗੀਫਲੋਰਮ ਇੰਟੂ ਏਸ਼ੀਆਟਿਕ ਹੈ, ਓਰੀਐਂਟਲ ਤੇ ਏਸ਼ੀਆਟਿਕ ਦਾ ਮਿਕਸਚਰ ਹੈ। ਸੋ ਉਹ ਕਿਸਮਾਂ ਜਿਹੜੀਆਂ ਉਹ ਪੰਜਾਬ ਦੇ ਵਿੱਚ ਆਪਣੇ ਵਾਤਾਵਰਣ 'ਚ ਬਹੁਤ ਵਧੀਆ ਤਰੀਕੇ ਨਾਲ ਉਹਨਾਂ ਦੀ ਖੇਤੀ ਕੀਤੀ ਜਾ ਸਕਦੀ ਹੈ। ਔਰ ਇਹ ਸਾਰੇ ਨਾਰਥ ਇੰਡੀਆ ਦੇ ਜਿਹੜਾ plain area, even south India ਦੇ ਵਿੱਚ ਬੈਂਗਲੌਰ ਵਰਗੀਆਂ ਕੰਡੀਸ਼ਨਸ ਦੇ ਵਿੱਚ ਇਹਨਾਂ ਦੀ ਖੇਤੀ ਹੋ ਰਹੀ ਹੈ।
ਔਰ ਇੱਕ ਹੁਣ ਬੜੀ ਵਧੀਆ ਪਿਛਲੇ ਕੁਝ ਸਮੇਂ ਦੇ ਵਿੱਚ ਨਵੀਂ ਜਿਹੜੀ ਚੀਜ਼ ਹੋਈ ਹੈ, ਲਾਹੌਲ ਵਿਖੇ ਇੱਕ ਸੈਂਟਰ ਸਥਿਤ ਹੋ ਗਿਆ। ਜਿਹੜੇ ਅਸੀਂ ਅੱਜ ਦੀ ਤਰੀਕ ਤੱਕ ਬਲਬ ਬਾਹਰੋਂ ਇੰਪੋਰਟ ਕਰ ਰਹੇ ਸੀ, ਉਹ ਹੁਣ ਇੱਥੋਂ ਵਾਲੇ ਜ਼ਿਮੀਂਦਾਰ ਆਪਦੇ ਬਲਬ ਲਾਹੌਲ ਲੈ ਕੇ ਜਾਂਦੇ ਆ, ਉੱਥੋਂ ਬਲਬ ਤਿਆਰ ਕਰਕੇ ਫਿਰ ਲਿਆ ਕੇ ਇੱਥੇ ਖੇਤੀ ਕਰਦੇ ਆ। ਸੋ ਉਹਨਾਂ ਦੇ ਵਿੱਚੋਂ ਜਿਹੜੀਆਂ LA ਹਾਈਬ੍ਰਿਡਸ ਹੈ, ਉਹਨਾਂ ਦੇ ਵਿੱਚ ਅਸੀਂ ਇਸ ਵੇਲੇ ਵਪਾਰਕ ਪੱਖ ਤੋਂ PAU ਦੇ ਤਜਰਬੇ ਕਰ ਰਹੇ ਹਾਂ ਕਿ ਕਿਹੜੀ ਕਿਸਮ ਦੀ ਕਿਹੜੀਆਂ ਕਿਸਮਾਂ ਦੇ ਆਪਣੇ ਕੋਲ ਬਲਬ ਵੀ ਤਿਆਰ ਹੋ ਸਕਦੇ ਆ ਸਾਡੀਆਂ ਲੋਕਲ ਕੰਡੀਸ਼ਨਸ 'ਚ, ਕਿਹਨਾਂ ਦੀ ਕਿੰਨੀ ਕੁ ਡਿਮਾਂਡ ਹੈ, ਕਿਵੇਂ ਉਹਨਾਂ ਨੂੰ ਰੈਗੂਲੇਟ ਕੀਤਾ ਜਾ ਸਕਦੇ। ਇੱਕ ਮੇਜਰ ਜਿਹੜਾ ਜਿੱਥੇ ਇੱਕ ਸਮੱਸਿਆ ਆਉਂਦੀ ਹੈ ਨਾ ਲਿਲੀਅਮ ਦੇ ਵਿੱਚ, ਇੱਕੋ ਹੀ ਹੁੰਦੀ ਹੈ ਜੀ ਸਮੱਸਿਆ, ਕਿਉਂਕਿ ਅਸੀਂ ਮੰਨ ਕੇ ਚੱਲਦੇ ਹਾਂ ਜਿੰਨੀਆਂ ਕੁ ਬਲਬਸ ਕ੍ਰੌਪਸ ਹੈ ਪ੍ਰੋਗਰਾਮਡ ਹੁੰਦੀਆਂ, ਕਿ ਜੇ ਕੋਈ ਲਿਲੀ ਜ਼ਿਮੀਂਦਾਰ ਸ਼ੁਰੂ ਕਰਦਾ ਖੇਤੀ ਤਾਂ ਲਿਲੀਅਮ ਦਾ ਬਲਬ ਕਰੀਬ ਕਰੀਬ 20 ਕੁ ਰੁਪਏ ਦਾ ਇੱਕ ਬਲਬ ਪੈਂਦਾ, ਔਰ ਜਿਹਨੇ ਕਿਸੇ ਨੇ ਇੰਪੋਰਟ ਕਰਨਾ ਉਹ ਛੋਟੀ ਕੁਆਂਟਿਟੀ ਲੈ ਨਹੀਂ ਸਕਦਾ। ਸੋ ਜਿਹੜੀਆਂ ਵੱਡੀਆਂ ਕੰਪਨੀਆਂ ਨੇ ਜਿਹੜੀਆਂ ਇੰਪੋਰਟ ਕਰਦੀਆਂ, ਉਹ ਅੱਗੇ ਸਪਲਾਈ ਕਰਦੀਆਂ ਨੇ ਜ਼ਿਮੀਂਦਾਰ ਨੂੰ। ਤੋ ਜਦੋਂ ਜ਼ਿਮੀਂਦਾਰ ਜਦ ਜ਼ਿਆਦਾ ਕੁਆਂਟਿਟੀ, ਮੰਨ ਲਓ ਕਿਸੇ ਨੇ ਕਨਾਲ ਇੱਕ ਵੀ ਲਾਉਣਾ ਹੈ ਅਤੇ ਕਨਾਲ ਦੇ ਵਿੱਚ ਕਰੀਬ ਕਰੀਬ 8000 ਬਲਬ ਲੱਗ ਜਾਂਦਾ। ਸੋ 8000 ਜੇ ਬਲਬ ਲਾ ਲੈਂਦੇ ਹਾਂ, ਜਿਹੜੇ ਦਿਨ ਲਾਇਆ ਤਾਂ ਉਸ ਤੋਂ ਬਾਅਦ 70 ਦਿਨ ਗਿਣ ਲਈਏ ਤਾਂ 70 ਦਿਨਾਂ ਬਾਅਦ ਉਹ ਸਾਰੇ ਹੀ ਫੁੱਲਾਂ 'ਚ ਆ ਜਾਣੇ ਹੁੰਦੇ ਆ। ਤੁਹਾਨੂੰ ਵਿੰਡੋ ਬਹੁਤ ਛੋਟੀ ਮਿਲਦੀ ਹੈ, 8 ਤੋਂ 10 ਦਿਨ ਦੀ ਵਿੰਡੋ ਮਿਲਦੀ ਹੈ, ਉਹਦੇ ਵਿੱਚ ਵਿੱਚ ਸਾਰਾ ਫੁੱਲ ਵੇਚਣਾ ਪੈਂਦਾ। ਉਹ ਸਾਰਿਆਂ ਨਾਲੋਂ ਵੱਡੀ ਇੱਕ ਸਮੱਸਿਆ ਹੈ। ਅਸੀਂ ਉਸੇ ਚੀਜ਼ ਨੂੰ ਲੈ ਕੇ ਤੁਰੇ ਹਾਂ ਵੀ ਜ਼ਿਮੀਂਦਾਰ ਦਾ ਉਹ ਪੱਖ ਜਿਹੜਾ ਮੰਡੀਕਰਨ ਵਾਲਾ ਹੈ, ਜੇ ਅਸੀਂ ਉਹਨੂੰ ਰੈਗੂਲੇਟ ਕਰ ਸਕੀਏ, ਅਗੇਤਾ ਪਛੇਤਾ ਕਰਕੇ ਲਾ ਸਕੀਏ, ਉਹਨੂੰ ਸਟੋਰ ਕਰ ਸਕੀਏ, ਬਲਬ ਦੀ ਸਟੋਰੇਜ ਕਰ ਲਈਏ, ਫੁੱਲਾਂ ਦੀ ਸਟੋਰੇਜ ਕਰਕੇ ਚੱਲੀਏ, ਉਹਦੇ ਹਿਸਾਬ ਨਾਲ ਅਸੀਂ ਇਹ ਲੱਗੇ ਹਾਂ ਇਸ ਤਜਰਬਿਆਂ ਦੇ ਵਿੱਚ ਕਿ ਰੈਗੂਲੇਟ ਕੀਤੀ ਜਾਵੇ ਪ੍ਰੋਡਕਸ਼ਨ the, so that window 8 ਦਿਨ ਦੀ ਨਾ ਮਿਲੇ ਸਾਨੂੰ, ਮਹੀਨੇ ਦੀ ਮਿਲੇ, 2 ਮਹੀਨਿਆਂ ਦੀ ਵਿੰਡੋ ਮਿਲੇ, ਤਾਂ ਕਿ ਉਹ ਜਿੰਨੇ ਕੁ ਫੁੱਲ ਖਿੜਨ ਉਹ ਸਾਰੇ ਵੇਚੇ ਜਾ ਸਕਣ। ਕਿਉਂਕਿ ਇਸ ਖੇਤੀ ਦੇ ਵਿੱਚ ਇਹ ਹੈ, ਜਿਹੜਾ ਜਿਹਦੇ ਕੋਲ ਜ਼ਿਮੀਂਦਾਰ ਨੇ ਖੇਤੀ ਕਰਨੀ ਹੈ, ਕਰਨੀ ਉਹਨੇ ਪੋਲੀ ਹਾਊਸ ਦੇ ਵਿੱਚ ਹੈ, ਖੁੱਲ੍ਹੇ 'ਚ ਖੇਤੀ ਹੋ ਨਹੀਂ ਸਕਦੀ। ਜਦੋਂ ਪੋਲੀ ਹਾਊਸ ਦੇ ਵਿੱਚ ਕਰਨੀ ਹੈ ਤਾਂ ਉਹਦੀ ਇਕਨੋਮਿਕਸ ਵਰਕਆਊਟ ਕਰਨੀ ਬਹੁਤ ਜ਼ਰੂਰੀ ਹੋ ਜਾਂਦੀ ਹੈ। ਸੋ ਉਹਦੇ ਲਈ ਇਹ ਬਹੁਤ ਜ਼ਰੂਰੀ ਹੈ ਕਿ ਜਿੰਨੀ ਕੁ ਉਹਦੀ ਪ੍ਰੋਡਕਸ਼ਨ ਆਵੇ, ਮਤਲਬ ਅਸੀਂ ਇਹ ਤਾਂ ਮੰਨ ਕੇ ਚੱਲਦੇ ਹਾਂ ਜਿਹੜੇ ਕਿ ਜ਼ਿਮੀਂਦਾਰ ਕਈ ਵਾਰੀ ਫੋਟੋਆਂ ਖਿੱਚ ਕੇ ਪਾ ਦਿੰਦੇ ਨਾ ਫੁੱਲ ਖਿੜਿਆਂ ਦੀ, ਇਹਦਾ ਮੰਨਦੇ ਹਾਂ ਵੀ ਉਹ ਜ਼ਿਮੀਂਦਾਰ ਤੋਂ ਮਾਰਕੀਟਿੰਗ ਨਹੀਂ ਹੋਈ, ਉਹ ਹੈਂਡਲ ਨਹੀਂ ਕਰ ਸਕਿਆ। ਸੋ ਇਸ ਦੀ ਮੰਡੀਕਰਨ ਬਹੁਤ ਜ਼ਰੂਰੀ ਹੈ। ਜਿਹੜੇ ਬੱਡ ਸਟੇਜ 'ਤੇ ਤੁਸੀਂ ਇਹਦੇ ਵਿੱਚ ਕੁਛ ਸ਼ਾਰਟਸ ਦੇਖੋਗੇ ਵੀ ਜਦੋਂ ਅਸੀਂ ਬੱਡ ਦੀ ਕਲਰ ਚੇਂਜ ਹੋਣ ਲੱਗਦਾ ਨਾ, ਪਹਿਲੀ ਡੋਡੀ ਦਾ ਰੰਗ, ਜਿਵੇਂ ਇਹਦੀ ਚਿੱਟੇ ਰੰਗ ਦੀ ਵੈਰਾਈਟੀ ਲੱਗੀ ਹੋਈ ਹੈ, ਜਦੋਂ ਪਹਿਲੇ ਰੰਗ ਦੀ ਚਿੱਟਾ ਰੰਗ ਦਿਖਾਉਣ ਲੱਗ ਜੇ, ਉਹ ਸਟੇਜ ਹੁੰਦੀ ਹੈ ਉਹਦੇ ਫੁੱਲਾਂ ਦੀ ਹਾਰਵੈਸਟਿੰਗ ਦੀ। ਸੋ ਉਸ ਚੀਜ਼ ਨੂੰ ਦੇਖ ਦੇਖ ਕੇ ਵੀ ਉਹ ਕਿਹੜੀ ਸਟੇਜ 'ਤੇ ਹਾਰਵੈਸਟ ਕਰਨਾ ਹੈ, ਕਿਵੇਂ ਉਹਨੂੰ ਸਟੋਰ ਕਰਨਾ ਹੈ, ਉਸ ਤਰੀਕੇ ਚੀਜ਼ਾਂ ਦਾ ਸਾਰੇ ਇਹਦੀ ਤਜਰਬੇ ਕਰ ਰਹੇ ਹਾਂ।
ਇਹ ਕਿਹੜੀ ਵੈਰਾਈਟੀ ਹੈ ਜੀ? ਇਹਦਾ ਕਿੱਦਾਂ ਸੇਲ ਹੁੰਦੀ ਹੈ? ਇਹਦਾ ਕੀ ਹੈ? ਇਹ ਡੋਡੀ ਸੇਲ ਹੁੰਦੀ ਹੈ, ਫੁੱਲ ਸੇਲ ਹੁੰਦਾ, ਕੀ?
ਇਹਦੇ ਵਿੱਚ ਜੀ ਸਾਡੇ ਕੋਲ ਦੋ ਕਿਸਮਾਂ ਲੱਗੀਆਂ ਹੋਈਆਂ ਚਿੱਟੇ ਰੰਗ ਦੇ ਵਿੱਚ। ਇਹ ਜਿਹੜੀ ਕਿਸਮ ਹੈ ਪਰੈਨੋ ਹੈ, ਦੂਸਰੀ ਕਿਸਮ ਅਸੀਂ ਅਰਕਲਾਨੋ ਲਾਈ ਹੋਈ ਹੈ ਵਾਈਟ ਕਲਰ ਦੇ ਵਿੱਚ। ਦੋਨਾਂ ਦੀ ਕਮਰਸ਼ੀਅਲ ਤੌਰ 'ਤੇ ਲਾਈ ਹੈ। ਮੈਂ ਨਹੀਂ ਕਹੂੰਗਾ ਕਮਰਸ਼ੀਅਲ ਤੌਰ 'ਤੇ ਲਾਈ ਹੈ, ਸਾਡੇ ਕੋਲ ਤਾਂ ਤਜਰਬਿਆਂ 'ਚ ਲੱਗੀ ਹੈ, ਪਰ ਅਸੀਂ ਇਸ ਲੈਵਲ ਦੀ ਲਾਈ ਹੈ ਕਿ ਅਸੀਂ ਉਹਨਾਂ 'ਚ ਕੁਛ ਨਾ ਕੁਛ ਜਿੰਨੇ ਜੋ ਮੰਡੀ ਜੋਗੇ ਹੁੰਦੇ ਉਹ ਮੰਡੀ 'ਚ ਵੇਚਦੇ ਵੀ ਹਾਂ ਇੱਥੋਂ। ਸੋ ਇਹ ਦੋ ਕਿਸਮਾਂ ਅਸੀਂ ਇਸ ਵੇਲੇ ਲਾਈਆਂ ਹੋਈਆਂ ਨੇ ਜੀ।
ਆਉਣ ਵਾਲੇ ਸਮੇਂ 'ਚ ਖੇਤੀ ਜਿਹੜਾ ਹੈਗੇ ਨੇ ਕਿਸਾਨਾਂ ਨੂੰ ਫਾਇਦਾ ਦੇ ਸਕਦੇ ਆ?
ਬਿਲਕੁਲ ਦੇ ਰਹੇ ਆ ਜੀ। ਲਿਲੀਅਮ ਦੀ ਖੇਤੀ ਦੇ ਵਿੱਚ ਫਾਇਦਾ ਹੋ ਸਕਦਾ, ਸਿਰਫ ਉਹੀ ਹੈ ਕਿ ਤੁਹਾਡਾ ਪਹਿਲਾਂ ਫੁੱਲਾਂ ਦੀ ਖੇਤੀ ਨਾਲ ਤਜਰਬਾ ਹੋਵੇ ਖੁੱਲ੍ਹੇ ਖੇਤ ਦੀ, ਉਹ ਤੋਂ ਬਾਅਦ ਤੁਸੀਂ ਪੋਲੀ ਹਾਊਸ ਆਓ, ਕਿਉਂਕਿ ਜਦੋਂ ਫੁੱਲਾਂ ਦੀ ਖੇਤੀ ਦੇ ਵਿੱਚ ਜਾਂਦੇ ਹੋ ਤਾਂ ਤਜਰਬਾ ਇਹ ਹੋ ਜਾਂਦਾ ਕਿ ਮੈਂ ਫੁੱਲ ਲਾਉਣੇ ਕਦੋਂ ਨੇ ਅਤੇ ਵੇਚਣੇ ਕਦੋਂ ਨੇ, ਮਤਲਬ ਮੰਡੀ 'ਚ ਡਿਮਾਂਡ ਕਿਹੜੇ ਵੇਲੇ ਹੈ। ਸੋ ਇਸ ਤਰੀਕੇ ਨਾਲ ਜਦੋਂ ਤੁਸੀਂ ਪਹਿਲਾਂ ਗੇਂਦੇ ਨਾਲ ਜਾਂ ਗਲੈਡੂਲਸ ਦੀ ਖੇਤੀ ਕਰ ਲੈਂਦੇ ਹੋ, ਜਿਹੜੀ ਕੰਪੈਰੀਟਿਵਲੀ ਸਸਤੀ ਖੇਤੀ ਹੈ, ਉਹਦੇ ਨਾਲ ਤੁਹਾਡਾ ਮੰਡੀਕਰਨ ਦਾ ਸਿਸਟਮ ਬਣ ਜਾਂਦਾ। ਸੋ ਮੰਡੀਕਰਨ ਦਾ ਸਿਸਟਮ ਦਾ ਮਤਲਬ ਹੈ ਵੀ ਸਾਨੂੰ ਦਿਨ ਤਿਉਹਾਰ ਪਤਾ ਹੋਣੇ ਬਹੁਤ ਜ਼ਰੂਰੀ ਹੈ। ਜੇ ਮੈਂ ਖੇਤੀ ਲਾਈ ਹੈ, ਕਿਹੜੇ ਦਿਨ ਮੈਨੂੰ ਵੱਧ ਤੋਂ ਵੱਧ ਮੁੱਲ ਮਿਲ ਸਕਦਾ, ਕਿਹੜੇ ਦਿਨ ਘੱਟ ਜਾਣਾ। ਸੋ ਮੇਰੀ ਪ੍ਰੋਡਕਸ਼ਨ, ਮਤਲਬ ਅਸੀਂ ਇਹ ਮੰਨ ਕੇ ਚੱਲਦੇ ਹਾਂ ਵੀ ਖਾਸ ਕਰਕੇ ਜਦੋਂ ਪੋਲੀ ਹਾਊਸ ਦੇ ਵਿੱਚ ਖੇਤੀ ਕਰਦੇ ਹਾਂ, ਸਾਡਾ ਲਾਉਣ ਦਾ ਸਮਾਂ ਨਹੀਂ ਹੁੰਦਾ, ਸਾਨੂੰ ਟਾਰਗੇਟ ਕਰਨਾ ਚਾਹੀਦਾ ਮੰਡੀ ਦੇ ਵਿੱਚ ਵੇਚਣਾ ਕਦੋਂ ਹੈ, ਉਹਦੇ ਹਿਸਾਬ ਨਾਲ ਅਸੀਂ ਲਾਈਏ ਤਾਂ ਕਿ ਉਹਨਾਂ ਦਿਨਾਂ ਦੇ ਵਿੱਚ ਜਦੋਂ ਸਭ ਤੋਂ ਜ਼ਿਆਦਾ ਡਿਮਾਂਡ ਹੈ ਉਦੋਂ ਇਹ ਫੁੱਲ ਖਿੜੇ ਹੋਏ ਹੋਣ। ਜਿਵੇਂ ਮੈਂ ਕਹਿੰਦਾ ਵੀ ਹੁਣ 15 ਜਨਵਰੀ ਤੋਂ ਐਤਕੀ ਜਿਵੇਂ ਵਿਆਹਾਂ ਦਾ ਸਾਹਾ ਤੁਰਿਆ, 15 ਜਨਵਰੀ ਤੋਂ ਲੈ ਕੇ 14 ਫਰਵਰੀ ਜਿਹਨੂੰ ਵੈਲੈਂਟਾਈਨਸ ਡੇ ਕਹਿ ਦਿੰਦੇ ਆ, 1 ਫਰਵਰੀ ਤੋਂ ਲੈ ਕੇ 14 ਫਰਵਰੀ ਤੱਕ ਇੱਕ ਪੰਦਰਵਾੜਾ ਕਹਿ ਲਈਏ ਜਾਂ ਹਫ਼ਤਾ ਪੂਰਾ 10 ਤਰੀਕ ਤੋਂ ਸ਼ੁਰੂ ਹੋ ਗਿਆ ਜਾਂ 7 ਤਰੀਕ ਤੋਂ ਸ਼ੁਰੂ ਹੋ ਗਿਆ, 7 ਦਿਨ ਲਗਾਤਾਰ ਫੁੱਲਾਂ ਦੇ ਅੱਡੋ ਅੱਡ ਦਿਨ ਆਈ ਜਾਂਦੇ ਨੇ। ਉਹ ਕੋਈ ਕਦੀ ਚਾਕਲੇਟ ਡੇ ਹੁੰਦਾ, ਕਦੀ ਰੋਜ਼ ਡੇ ਹੁੰਦਾ, ਉਹਨਾਂ ਦਿਨਾਂ ਦੇ ਵਿੱਚ ਇਹਨਾਂ ਫੁੱਲਾਂ ਦੀ ਡਿਮਾਂਡ ਵੱਧ ਜਾਂਦੀ ਹੈ। ਸੋ ਜਦੋਂ ਅਸੀਂ ਉਹਨਾਂ ਦਿਨਾਂ ਨੂੰ ਟਾਰਗੇਟ ਕਰਕੇ ਫੁੱਲਾਂ ਦੀ ਪ੍ਰੋਡਕਸ਼ਨ ਕਰਦੇ ਹਾਂ ਤਾਂ ਕੋਈ ਸ਼ੱਕ ਨਹੀਂ ਕਿ ਫੁੱਲਾਂ ਦੀ ਖੇਤੀ 'ਚੋਂ ਵੱਧ ਤੋਂ ਵੱਧ ਮੁਨਾਫਾ ਲਿਆ ਜਾ ਸਕਦਾ।
ਜਿਹੜੀ ਅਦਰ ਵੈਰਾਈਟੀਜ਼ ਨੇ ਉਹ ਬਿਊਟੀਫਿਕੇਸ਼ਨ ਲਈ ਹੁੰਦੀਆਂ ਬਹੁਤੀਆਂ ਜ਼ਿਆਦਾ।
ਲਿਲੀਅਮ ਦੀਆਂ ਸਾਰੀਆਂ ਵੈਰਾਈਟੀਆਂ ਕੱਟ flower ਦੀਆਂ ਨੇ ਜੀ। ਮਤਲਬ ਜੇ ਕਿਸੇ ਨੇ ਘਰੇ ਡੈਕੋਰੇਸ਼ਨ ਲਈ ਲਾਉਣਾ ਤਾਂ ਲਿਲੀਅਮ ਦੇ ਫੁੱਲ ਗਮਲਿਆਂ 'ਚ ਵੀ ਲਾਏ ਜਾਂਦੇ ਆ। ਆਹ ਮੇਰੇ ਰਾਈਟ ਸਾਈਡ 'ਤੇ ਤੁਹਾਨੂੰ ਇੱਕ ਗਮਲੇ ਦਿਖਾ ਵੀ ਦਿਆਂਗੇ, ਅਸੀਂ ਗਮਲਿਆਂ 'ਚ ਵੀ ਲਾਈ ਹੋਈ ਹੈ। ਸੋ ਕਿਉਂਕਿ ਜਦੋਂ ਕੋਈ ਫੁੱਲ ਖਿੜਿਆ ਹੁੰਦਾ ਨਾ, ਜਦੋਂ ਨਰਸਰੀ 'ਚ ਜਾਂਦਾ ਕੋਈ ਵੀ ਦੇਖਣ, ਉਹ ਸਿਰਫ ਸੁਹੱਪਣ ਦੇਖ ਕੇ ਵੀ ਇਹ ਫੁੱਲ ਸੋਹਣਾ ਲੱਗਦਾ ਅਤੇ ਉਹ ਖਰੀਦ ਲੈਂਦਾ। ਅਤੇ ਇਸ ਕਰਕੇ ਸਾਰੀਆਂ ਚੀਜ਼ਾਂ ਹੀ ਗਮਲਿਆਂ 'ਚ ਲਾਈਆਂ ਜਾ ਸਕਦੀਆਂ, ਪਰ ਲਿਲੀਅਮ ਦੇ ਵਿੱਚ ਕੁਛ ਵੈਰਾਈਟੀਆਂ ਹੈਗੀਆਂ ਜਿਹੜੀਆਂ ਪੋਟ ਬਾਉਂਡ ਨੇ, ਜਿਹੜੀਆਂ ਛੋਟੀਆਂ ਰਹਿੰਦੀਆਂ, ਇੰਨੀਆਂ ਉੱਚੀਆਂ ਨਹੀਂ ਜਾਂਦੀਆਂ। ਸੋ ਉਹਨਾਂ ਨੂੰ ਗਮਲਿਆਂ ਦੇ ਵਿੱਚ ਵੀ ਲਾਇਆ ਜਾ ਸਕਦਾ, ਪਰ ਇਹ ਵੀ ਉੱਥੇ ਵੀ ਉਹੀ ਹੈ, ਡਿਊਰੇਸ਼ਨ ਉਹਨਾਂ ਦੀ 15 ਤੋਂ 20 ਦਿਨ ਰਹਿੰਦੀ ਹੈ ਫੁੱਲਾਂ ਦੀ ਖਿੜਨ ਦੀ। ਇਹਦੇ ਵਿੱਚ ਇਹ ਹੈ, ਜਦੋਂ ਅਸੀਂ ਡੰਡੀ ਕੱਟ ਕੇ ਵੇਚਦੇ ਹਾਂ, ਜਦੋਂ ਜੇ ਸਹੀ ਮੌਸਮ ਦੇ ਵਿੱਚ ਆਵੇ ਤਾਂ 500 ਰੁਪਏ ਦਾ ਬੰਚ ਹੈ। ਮਤਲਬ ਜਿਵੇਂ ਤੁਸੀਂ ਪਹਿਲਾਂ ਪੁੱਛਿਆ ਸੀ ਨਾ ਵੇਚਿਆ ਕਿਵੇਂ ਜਾਂਦਾ ਅਤੇ ਕੱਟਿਆ ਕਿਵੇਂ ਜਾਂਦਾ, ਵੱਡ ਸਟੇਜ 'ਤੇ ਕੱਟਿਆ ਜਾਂਦਾ, ਜਿੰਨੀ ਟਾਈਟ ਵੱਡ ਹੋ ਜਾਵੇ, ਸਿਰਫ ਕਲਰ ਚੇਂਜ ਹੋਣਾ ਚਾਹੀਦਾ ਇੱਕ ਵੱਡ ਦਾ। ਉਸ ਸਟੇਜ 'ਤੇ 10 ਡੰਡੀਆਂ ਦਾ ਇੱਕ ਬੰਚ ਬਣਦਾ ਜੀ। ਔਰ ਜਿਵੇਂ ਜੇ ਹਫ਼ਤਾ 10 ਦਿਨ ਪਹਿਲਾਂ ਦਾ ਕਵਾਂ ਤਾਂ ਰੇਟ 500 ਰੁਪਏ ਬੰਚ ਦਾ ਸੀ, ਅੱਜ ਦਾ ਰੇਟ ਵੀ 400 ਰੁਪਏ ਬੰਚ ਹੈ, ਮਤਲਬ 40 ਰੁਪਏ ਦੀ ਇੱਕ ਡੰਡੀ ਅੱਜ ਵੀ ਵਿਕ ਰਹੀ ਹੈ ਜੀ।
ਇਹ ਕਿੰਨਾ ਕੁ ਜੇ ਹੁਣ ਇੱਕ ਕਨਾਲ ਚ ਲਾਇਆ ਹੋਇਆ ਤਾਂ ਕਿੰਨੇ ਕੁ ਵਿਕ ਸਕਦੇ ਆ ਜਿਹੜੇ ਇਹ ਹੈਗੇ ਆ, ਕਿੰਨੇ ਕੁ ਦੇ ਹੋ ਸਕਦੀ ਆ ਫਸਲ?
ਇਹ ਕਨਾਲ ਦੇ ਵਿੱਚ ਕਰੀਬ ਕਰੀਬ 8000 ਬਲਬ ਲੱਗ ਜਾਂਦੇ ਨੇ ਜੀ। ਸੋ 8000 ਬਲਬ ਦਾ ਮਤਲਬ ਹੈ ਜੇ ਤੁਸੀਂ 8000 ਚੋਂ ਮੈਂ ਕਹਿ ਦਿੰਦਾ ਵੀ 10% ਮਾਈਨਸ ਵੀ ਹੋ ਜਾਣ ਤਾਂ 7200 ਫੁੱਲ ਆ ਜਾਂਦਾ। ਅਤੇ ਜੇ ਫੁੱਲਾਂ ਦੀ ਮਤਲਬ ਬਲਬ ਦਾ ਰੇਟ ਲਾ ਲਈਏ, 20 ਕੁ ਰੁਪਈਏ ਦਾ ਬਲਬ ਪੈਂਦਾ ਅਤੇ 8000 ਫੁੱਲ ਹੋਏ ਤਾਂ 16,000 ਦਾ ਬਲਬ ਪੈ ਗਿਆ ਇੱਕ। ਹਾਂਜੀ, ਜਿਹੜੇ 'ਚ ਇੱਕ ਕਨਾਲ ਦੇ ਵਿੱਚ ਕਰੀਬ ਕਰੀਬ 8000 ਬਲਬ ਲੱਗ ਜਾਂਦਾ, ਉਹਦੇ 'ਚੋਂ ਜੇ ਮੈਂ 10% ਮਾਈਨਸ ਵੀ ਕਰਦੇ ਹਾਂ ਤਾਂ 7000 ਬਲਬ ਨੂੰ ਫੁੱਲ ਆ ਜਾਂਦਾ।
ਹਾਂਜੀ।
ਅਤੇ ਜੇ ਐਵਰੇਜ, ਮੈਂ ਨਹੀਂ ਕਹਿੰਦਾ 50 ਰੁਪਏ ਜਾਂ 40 ਰੁਪਏ, ਆਪਾਂ 30 ਰੁਪਏ ਐਵਰੇਜ ਵੀ ਲੈ ਲਈਏ ਅਤੇ ਜੇ 7000 ਡੰਡੀ ਵੇਚ ਦਿੰਦੇ ਹਾਂ ਤਾਂ 2,10,000 ਰੁਪਏ ਦੇ ਫੁੱਲ ਵਿਕ ਜਾਂਦੇ ਨੇ।